ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਅਹ ਲਓ ਜੀ, ਹੁਣ ਆਪਾਂ ਅੱਜ ਜੈਸਮੀਨ ਹੋ ਗਈ ਥੋੜੀ ਬਿਮਾਰ, ਅਹ ਬੁਖਾਰ ਚੜਦਾ ਜੀ ਉਹਨੂੰ ਕਾਫੀ। ਮੌਸਮ ਜਿਹਾ ਚੇਂਜ ਹੋਣ ਕਰਕੇ ਨਾ ਧੁੱਪ ਤਾਂ ਅੱਜ ਹੀ ਨਿਕਲੀ ਹੈ, ਅੱਜ ਵੀ ਧੁੱਪ ਇਹੋ ਜਿਹੀ ਨਿਕਲੀ ਹੋਈ ਹੈ, ਸ਼ਾਮ ਨੂੰ ਫੇਰ ਬੱਦਲ ਉੱਠ ਜਾਣਾ ਮੇਰੇ ਖਿਆਲ ਨਾਲ, ਜਿੱਥੇ ਤੱਕ ਮੇਰਾ ਆਈਡੀਆ ਸ਼ਾਮ ਨੂੰ ਬੱਦਲ ਫੇਰ ਉੱਠ ਜਾਣਾ। ਅਹ ਚਲੋ ਬਾਕੀ ਦੇਖੋ, ਫਿਲਹਾਲ ਚਲੋ ਇੱਕ ਦਿਨ ਦਾ ਤਾਂ ਰੱਬ ਨੇ ਸਾਹ ਦਵਾਇਆ ਨਦੀਆਂ ਨੂੰ, ਨਹਿਰਾਂ ਨੂੰ, ਦਰਿਆਵਾਂ ਨੂੰ, ਭਾਈ ਮਾੜਾ ਮੋਟਾ ਸਾਹ ਤਾਂ ਆਇਆ, ਨਹੀਂ ਤਾਂ ਮੀਂਹ ਲਗਾਤਾਰ ਹੀ ਪਈ ਜਾਂਦਾ ਤਾ ਜੀ। ਲਗਾਤਾਰ ਮੀਂਹ ਪੈਣ ਕਰਕੇ ਅਹ ਸਮਝ ਲਓ ਤੁਸੀਂ ਸਭ ਪਾਸੇ ਪਾਣੀ ਵਧਿਆ ਹੋਇਆ, ਦਰਿਆਵਾਂ ਵਿੱਚ ਵੀ ਵਧਿਆ ਹੋਇਆ, ਨਹਿਰਾਂ 'ਚ ਵੀ, ਨਦੀਆਂ 'ਚ ਵੀ, ਹਨਾ। ਤੇ ਸੋ ਡਰੇ ਲੱਗਦਾ ਤਾ ਜੀ, ਕਿਉਂਕਿ ਬਹੁਤ ਅਹ, ਹਿੱਸਾ ਪੰਜਾਬ ਦਾ ਪਾਣੀ ਵਿੱਚ ਭਾਈ ਅਹ, ਪਾਣੀ ਨਾਲ ਅਹ, ਪ੍ਰਭਾਵਿਤ ਹੋ ਗਿਆ, ਹਨਾ। ਤੇ ਫਿਲਹਾਲ ਚਲੋ ਸਾਡੇ ਏਰੀਏ 'ਚ ਅਹ, ਕਿਰਪਾ ਮਾਲਕ ਦੀ ਫਿਲਹਾਲ ਠੀਕ ਹੈ। ਅੱਗੇ ਸਾਡੇ ਏਰੀਏ ਨੇ ਕਈ ਵਾਰ ਝੱਟਾਂ ਝੱਲ ਲੀਆਂ, ਕਈ ਵਾਰ ਨੁਕਸਾਨ ਹੋ ਲਿਆ ਸਾਡੇ ਏਰੀਏ ਦਾ, ਐਤਕੀ ਚਲੋ ਫਿਲਹਾਲ ਕਿਰਪਾ ਜੀ ਮਾਲਕ ਦੀ, ਹਨਾ। ਤੇ ਹੁਣ ਆਏ ਆ ਜੀ ਧਰਮ ਸਿੰਘ ਹਸਪੀਟਲ, ਜੈਸਮੀਨ ਨੂੰ ਮੰਮੀ ਯਾਰ ਭਾਬੀ ਜੀ ਨਾਲ ਉਹ ਲੈ ਗਏ ਅੰਦਰ। ਉਹਦੇ ਕੁਛ ਬੁਖਾਰ ਚੜੀ ਜਾਂਦਾ ਹਨਾ, ਮੌਸਮ ਚੇਂਜ ਹੋਣ ਕਰਕੇ ਠੰਡ ਲੱਗੀ ਜਾਂਦੀ ਆ। ਤੇ ਬਾਕੀ ਚਲੋ ਹੁਣ ਦੇਖਦੇ ਆ ਹੁਣ ਅੰਦਰ ਜਾ ਕੇ, ਤੇ ਆਜੋ ਫਿਰ ਚੱਲਦੇ ਆ ਜੀ ਅੰਦਰ।
ਪਹੁੰਚ ਗਏ ਜੀ ਰੈਗੂਲਰ ਚੈੱਕ ਚੈੱਕਅਪ ਕਰਵਾਉਣ ਲਈ ਫਿਰ ਤੋਂ ਹਸਪੀਟਲ। ਬਾਬਾ ਜੀ ਰੱਖੇ ਮਿਹਰ, ਸਭ ਕੁਝ ਹੋਵੇ ਠੀਕ। ਸੋ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਅੰਦਰ। ਰਸ਼ ਤਾਂ ਬਹੁਤ ਜ਼ਿਆਦਾ ਅੰਦਰ ਵੈਸੇ ਤਾਂ, ਕਿਉਂਕਿ ਅੱਜ ਮੰਡੇ ਆ ਨਾ, ਇਸ ਕਰਕੇ। ਘਟ ਗਿਆ ਹੁਣ।
ਲਓ ਜੀ ਜੈਸਮੀਨ ਭਾਈ ਹੋ ਗਈ ਥੋੜੀ ਅੱਜ ਢਿੱਲੀ, ਅਹ ਪਹੁੰਚਿਆ ਜੀ ਹਸਪੀਟਲ।
ਯਾਰ ਪਤਾ ਨਹੀਂ ਕਿਆ ਰੈਗੂਲਰ ਚੈੱਕਅਪ ਕਰਾਉਣਾ ਇਹਦੇ ਨਾਲ। ਉਸ ਜ਼ੁਕਾਮ ਖੰਘ ਨੇ ਹਜੇ ਮੱਤ ਮਾਰੀ ਪਈ ਆ। ਜਦ ਉਹਨਾਂ ਨੇ ਕਰਿਆ ਬੀਪੀ ਚੈੱਕ, ਡਾਕਟਰ ਕਹਿੰਦਾ ਦਵਾਈ ਬਾਅਦ ਚੋਂ ਦਿੰਦਾ, ਪਹਿਲਾਂ ਬੀਪੀ ਸਟੇਬਲ ਕਰ।
ਹੂੰ, ਵਧੀਆ ਵਾ ਤਾਂ ਹੁਣ?
ਘਟਿਆ ਵਾ ਤਾਂ। ਇੱਕ ਗੋਲੀ ਜੀ ਦਿੱਤੀ ਆ ਪਾਣੀ ਪੂਣੀ ਪੀਣ ਨੂੰ, ਕਹਿੰਦੇ ਰੈਸਟ ਕਰ ਥੋੜੀ ਦੇਰ, ਵੀ ਮੌਸਮ ਥੋੜਾ ਜਿਹਾ ਏਦਾਂ ਹੀ ਚੱਲਦਾ।
ਅੱਛਾ, ਘਟਿਆ ਵਾ। ਹੂੰ ਹੂੰ
ਹੁਣ ਜ਼ੁਕਾਮ ਬੁਖਾਰ ਕਰਕੇ ਤੁਹਾਨੂੰ ਪਤਾ ਨਾ ਚੀਜ਼ ਖਾ ਪੀ ਨਹੀਂ ਹੁੰਦੀ, ਠੰਡੀ ਬਹੁਤ ਲੱਗੀ ਜਾਂਦੀ ਹੈ, ਮੈਂ ਤਾਂ ਛਾਤੀ ਬਹੁਤ ਜਾਮ ਆ, ਪਤਾ ਨਹੀਂ ਕਿਆ ਹੋਇਆ।
ਉਹ ਤਾਂ ਭਲਾ ਹੈ। ਚਲ ਕੋਈ ਨਾ, ਹੋ ਜਾਣਾ ਠੀਕ ਆ।
ਹੋਰ ਕੀ, ਸਾਹ ਨਹੀਂ ਆਉਂਦਾ, ਹੋਰ ਕੋਈ ਚੱਕਰ ਨਹੀਂ ਹੈਗੀ। ਪਾਣੀ ਵੀ ਮੈਂ ਹੁਣ ਹੁਣ ਦੇਖੋ ਨਾਰਮਲ ਪਾਣੀ ਵੀ ਪੀਂਦੀ ਆ ਘਰ, ਉਹ ਵੀ ਠੰਡਾ ਲੱਗਦਾ, ਗਰਮ ਪਾਣੀ ਪੀ ਕੇ ਪਿਆਸ ਹੋਰ ਲੱਗਦੀ ਆ।
ਹੂੰ। ਨੋਰਮਲ ਪਾਣੀ ਉਹ ਇੱਕ ਤਾਂ ਹਾਂ, ਤਾਜ਼ਾ ਤਾਜ਼ਾ ਪੀ ਲਈ ਕਰ।
ਟੂਟੀ ਵਾਲਾ ਪੀਂਦੀ ਆ ਜਿਹੜਾ, ਉਹਦੀ ਗੱਲ ਕਰਦੀ ਆ ਦੀਦੀ ਮੈਂ। ਹਾਂ, ਉਹ ਪੀਂਦੀ ਆ ਟੂਟੀ ਵਾਲਾ ਪਾਣੀ, ਉਹ ਵੀ ਛਾਤੀ ਨੂੰ ਲੱਗਦਾ।
ਹੂੰ। ਹੂੰ।
ਜੇ ਹੁਣ ਆਪਾਂ ਗਰਮ ਪਾਣੀ ਕਰਕੇ ਪੀ ਲਈਏ, ਜੇ ਕਹਿੰਦੇ ਨੇ ਕੋਸਾ ਜਿਹਾ ਪਾਣੀ ਪੀ ਲਓ, ਉਹ ਫਿਰ ਤੁਹਾਨੂੰ ਪਤਾ ਥੋੜਾ ਜਿਹਾ ਗਰਮ ਉਹਦੇ ਵਿੱਚ ਆ ਜਾਂਦਾ, ਉਹ ਫੇਰ ਪਿਆਸ ਲੱਗਦੀ ਉਹਦੇ ਨਾਲ।
ਹੂੰ। ਹੂੰ। ਨਾਲੇ ਗਰਮੀ 'ਚ ਕੋਸਾ ਊਂ ਵੀ ਨਹੀਂ ਪੀ ਹੁੰਦਾ, ਬਹੁਤ ਔਖਾ।
ਪੀ ਨਹੀਂ ਹੁੰਦਾ ਹੈਗਾ।
ਚੱਲ ਕੋਈ ਨਾ।
ਆਪਣੇ ਆਪ 'ਚ ਤਾਂ ਮੈਂ ਇੱਕ ਵਾਰੀ ਮੈਂ ਕਿਹਾ ਰੈਗੂਲਰ ਡਾਕਟਰ ਨੂੰ ਦਿਖਾ ਲਿਆ ਵੀ ਜਿਹੜੇ ਆਪਣੇ ਹੁੰਦੇ ਆ ਨਾਰਮਲ ਡਾਕਟਰ ਵੀ ਉਹਨਾਂ ਨੂੰ ਦਿਖਾਵਾਂ ਖੰਘ ਬੁਖਾਰ ਜ਼ੁਕਾਮ ਦੀ ਦਵਾਈ। ਉਹਨਾਂ ਨੇ ਵੀ ਹੁਣ ਕਹਿ ਦਿੱਤਾ, ਕਹਿੰਦੇ ਵੀ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਆਰਾਮ ਨਹੀਂ ਆਉਂਦਾ, ਵੀ ਉਹਨਾਂ ਕੋਲੇ ਜਾਓ ਧਰਮਪਾਲ ਕੋਲੇ।
ਉਹ ਤੇ ਆਰਾਮ ਨਹੀਂ ਆਇਆ। ਹੂੰ, ਦਵਾਈ ਤਾਂ ਸਾਨੂੰ ਲੈਂਦਿਆਂ ਨੂੰ ਹੋ ਗਈ ਦੋ ਤਿੰਨ ਦਿਨ, ਪਰ ਆਰਾਮ ਨਹੀਂ ਆ ਰਿਹਾ ਜੀ। ਉਹਦੇ ਕਰਕੇ ਫਿਰ ਉਹ ਵੀ ਡਾਕਟਰ ਸਾਹਿਬ ਅੱਜ ਕਹਿਣ ਲੱਗ ਗਏ, ਉਹ ਕਹਿੰਦੇ ਵੀ ਨਹੀਂ ਵੀ ਜ਼ਿਆਦਾ ਤੇਜ਼ ਅਸੀਂ ਦਵਾਈ ਦੇ ਨਹੀਂ ਸਕਦੇ, ਵੀ ਤੁਸੀਂ ਭਾਈ ਉੱਥੇ ਹੀ ਜਾਓ।
ਹੋਰ ਕੀ, ਮੈਂ ਵਧੀਆ ਤਾਂ ਡਾਕਟਰ ਕੋਲ।
ਅਤੇ ਇਹਨਾਂ ਨੇ ਹੁਣ ਇੱਧਰ ਸਾਨੂੰ ਸੈਪਰੇਟ ਰੂਮ 'ਚ ਭੇਜਤਾ ਅਤੇ ਕਹਿੰਦੇ ਵੀ ਪਹਿਲਾਂ ਬੀ ਪੀ।
ਕਹਿੰਦੇ ਮਾੜਾ ਜਿਹਾ ਉੱਥੇ ਜਾ ਕੇ ਪਓ।
ਹਾਂ।
ਨਾਲੇ ਤਾਂ ਹੋਰ ਰੂਮ ਵੀ ਹੈਗੇ ਆ ਜੀ, ਉੱਥੇ ਪੇਸ਼ੈਂਟ ਬਹੁਤ ਪਏ ਆ, ਹਾਏ ਹਾਏ ਹੋਈ ਜਾਂਦੀ, ਕਦੇ ਕਿਸੇ ਦੀ ਕੁਛ ਕਿਸੇ ਦੀ, ਦਿਲ ਵੈਸੇ ਹੀ ਧੜਕੀ ਜਾਂਦਾ।
ਹੂੰ। ਉਹ ਨਾਲੇ ਆਪਾਂ ਤਾਂ ਚੱਲ ਇੱਕ ਦਸ ਮਿੰਟ ਜਿਹੜਾ ਹੁਣ ਬੀ ਪੀ ਮਾੜਾ ਸਟੇਬਲ ਜਿਹਾ ਤਾਂ ਕਰਕੇ।
ਮਾੜਾ ਜਿਹਾ ਬਸ, ਹਾਂ ਥੋੜਾ ਜਿਹਾ ਆਰਾਮ ਹੈ ਬਸ ਆ ਜਾਣਾ ਹੁਣ।
ਹੂੰ।
ਬੰਦਾ ਤਾਂ
ਅਤੇ ਲੋਕਲ ਡਾਕਟਰਾਂ ਤੋਂ ਸਾਨੂੰ ਦੋ ਤਿੰਨ ਦਿਨ ਹੋ ਗਏ ਦਵਾਈਆਂ ਲੈਂਦਿਆਂ ਨੂੰ, ਪਰ ਨਹੀਂ ਆਰਾਮ ਆਇਆ।
ਛਾਤੀ ਨੇ ਜ਼ਿਆਦਾ ਫੱਟੇ ਚੱਕੇ ਹੋਏ ਆ। ਜ਼ੁਕਾਮ ਤਾਂ ਫਿਰ ਵੀ ਬਹੁਤ ਜਗ੍ਹਾ ਠੀਕ ਜਿਹਾ ਹੋ ਗਿਆ, ਉਹਦੇ ਕਰਕੇ ਕੰਮ ਨਾਲ ਬੁਖਾਰ ਜਿਹਾ ਵੀ ਚੜੀ ਜਾਂਦਾ। ਫਿਰ ਉਹ ਕਹਿੰਦੇ ਬੁਖਾਰ ਵੀ ਪ੍ਰੈਗਨੈਂਸੀ 'ਚ ਬੁਖਾਰ ਚੜ੍ਹਨਾ ਵੀ ਗਲਤ ਆ, ਵੀ ਚੜ੍ਹਨਾ ਨਹੀਂ ਚਾਹੀਦਾ, ਵੀ ਜੇ ਤੁਸੀਂ ਬਿਮਾਰ ਆ ਤਾਂ ਬੇਬੀ ਨੂੰ ਅੰਦਰ ਪ੍ਰੋਬਲਮ, ਹੋਰ ਕੀ ਹੈ।
ਚੱਲ ਕੋਈ ਨਾ। ਹੂੰ। ਹੂੰ ਹੂੰ ਉਹ ਤਾਂ ਫਿਰ ਹੈਗਾ ਹੀ ਆ।
ਕਿਆ ਕਰੇ ਬੰਦਾ, ਸੋਚ ਕੇ ਚੀਜ਼ਾਂ ਲੈਣੀਆਂ ਪੈਂਦੀਆਂ।
ਚੱਲ ਕੋਈ ਨਾ।
ਨਾਰਮਲ ਬੰਦਾ ਹੁੰਦਾ ਫਿਰ ਮੈਂ ਕਿਆ ਕਰਦੀ ਤੁਹਾਨੂੰ ਦੱਸਾਂ, ਮੈਂ ਆਦਾ ਦਾ ਸ਼ਹਿਦ ਲੈ ਕੇ ਪੈ ਜਾਣਾ, ਉਹਦੇ ਨਾਲ ਬਹੁਤ ਫਰਕ ਪੈ ਜਾਣਾ।
ਹੂੰ।
ਹੁਣ ਤਾਂ ਬਹੁਤ ਕੁਝ ਸੋਚ ਕੇ ਲੈਣਾ ਪੈਂਦਾ ਹੈ, ਗਰਮ ਨਾ ਹੋਵੇ ਕੋਈ ਚੀਜ਼, ਉਹ ਮਨ ਚੱਕ ਹੋਈ ਜਾਣਾ, ਬਹੁਤ ਕੁਝ ਸੋਚ ਕੇ।
ਹੂੰ। ਉਹ ਨਹੀਂ, ਲੋੜ ਹੀ
ਹੁਣ ਤਾਂ ਆਪਾਂ ਨੁਸਖਾ ਵੀ ਨਹੀਂ ਕਰ ਸਕਦੇ ਕੋਈ ਜੀ।
ਲੋੜ ਹੀ ਨਹੀਂ ਹੈ, ਆਪਣਾ ਹੋਸਪਿਟਲ ਆਓ, ਦਵਾਈ ਲਓ।
ਹੋਰ ਕਿਆ।
ਨਾਲੇ ਉੱਥੇ ਹੁਣ ਆਏ ਆ ਵੀ ਲੋਕ ਉਹ ਡਾਕਟਰ ਜ ਉੱਦਾਂ ਨਹੀਂ ਤੇਜ਼ ਦਿੰਦੇ ਦਵਾਈ, ਉਹ ਜਮੇ ਬਿਲਕੁਲ ਲਾਈਟ ਦਿੰਦੇ ਆ, ਤਾਂ ਹੀ ਫਰਕ ਨਹੀਂ ਪੈਂਦਾ ਉਹ।
ਹੂੰ। ਤਾਂ ਹੀ ਫਰਕ ਨਹੀਂ ਪੈਂਦਾ। ਹੁਣ ਇਹ ਦੇਖਣਗੇ ਵਧੀਆ ਡਾਕਟਰ ਦਊਗਾ ਦਵਾਈ ਹਨਾ, ਆਪਣੀ ਸਮਝ ਨਾਲ ਦਊਗਾ ਹੁਣ ਇਹ ਵਿਚਾਰਾ।
ਹਾਂ। ਹਾਂ, ਹੁਣ ਇਹਨਾਂ ਨੇ ਆਪਣੇ ਹਿਸਾਬ ਇਹਨਾਂ ਨੇ ਆਪਣੇ ਹਿਸਾਬ ਨਾਲ ਦੇਣੀ ਆ ਦਵਾਈ।
ਹੁਣ ਇਹ ਆਪਰੇਟ 'ਚ ਗਏ ਹੋਏ ਨੇ, ਕਹਿੰਦੇ ਚੱਲ ਤੂੰ ਰਿਲੈਕਸ ਕਰ ਮਾੜੇ ਜਿਹੇ, ਅਸੀਂ ਇੱਕ ਇੱਕ ਅੱਧਾ ਪੇਸ਼ੈਂਟ ਭੁਗਤਾਏ ਆਈਏ।
ਡਾਕਟਰ ਸਾਹਿਬ ਆਪਰੇਸ਼ਨ।
ਵਿਚਾਰਾ
ਚੱਲ ਕੋਈ ਨਹੀਂ, ਹੋ ਜਾਣਾ ਸੈੱਟ।
ਸਭ ਦਾ ਭਲਾ ਹੋਵੇ। ਹਾਂ, ਮੌਸਮ ਚੇਂਜ ਹੋਇਆ ਜਿਹੜਾ ਉਹਨੇ ਫੱਟੇ ਚੱਕ ਤੇ ਸਭ ਦੇ।
ਬਿਲਕੁਲ ਬਿਲਕੁਲ।
ਕੁਛ ਦੇਖ
ਮੌਸਮ ਹੁਣ ਮੀਂਹ ਪਈ ਗਿਆ ਨਾ ਤਿੰਨ ਚਾਰ ਦਿਨ।
ਕੁਛ ਨਾ ਆਪਾਂ ਕੂਲਰ ਦਾ ਪਾਣੀ ਕੱਢਣਾ ਯਾਰ, ਕਹਿੰਦੇ ਡੇਂਗੂ ਦੀ ਬਿਮਾਰੀ ਬਹੁਤ ਆ ਚੱਲ ਉਹਦੇ ਨਾਲ, ਕਿਹੜੀ ਆਪਾਂ ਨੂੰ ਕੂਲਰ ਦੀ ਲੋੜ ਆ।
ਆ ਹੁਣ ਕੂਲਰ ਚਲਾਇਆ ਤਾਂ ਹੈ ਨਹੀਂ ਆਪਾਂ, ਕਾਫੀ ਦਿਨ ਹੋ ਗਏ।
ਚਲਾਇਆ ਨਹੀਂ, ਹੁਣ ਮੱਛਰ ਤਾਂ ਹੋਏ ਜਾਣਾ। ਮੈਂ ਸਮਝ ਵੀ ਚਲਾਇਆ ਤਾਂ ਹੈ ਨਹੀਂ ਆਪਾਂ ਨੇ, ਪਾਣੀ ਖੜਾ ਉਹਦੇ ਵਿੱਚ।
ਚੱਲ ਪਾਣੀ ਦਾ ਪਾਣੀ ਦਾ ਉਹਦਾ ਕੱਢ ਦੂੰਗੇ।
ਡੇਂਗੂ ਦੀ ਮੋਲੂ ਮੋਲੂ ਡੇਂਗੂ ਹੋ ਗਿਆ, ਬਿਮਾਰ ਆ ਤੇ ਉਹ।
ਹੂੰ। ਲੈ,
ਹਾਂ, ਸੱਚੀ ਕਹਿੰਦੀ ਆ।
ਇਹ ਵੀ ਪੰਗਾ ਹੀ ਪੈ ਗਿਆ। ਉਹਦਾ ਵਿਚਾਰਾ ਹੈ ਵੀ ਘਰ ਤੇ ਬਾਹਰ ਗਿਆ ਵਾ ਡਿਊਟੀ ਕਰਨ।
ਮਾਸੀ ਹੈਗੀ ਐ ਤਾਂ ਉਹਦੀ ਕਹਿੰਦੀ, ਮਾਸੀ ਕਹਿੰਦੀ ਥੋੜੇ ਜਿਹੇ ਦਿਨ ਮੇਰੇ ਕੋਲ ਆ ਜਾਵੇ ਰੈਸਟ ਕਰਨ, ਫਿਰ ਕੋਈ ਨਾ ਵੀ ਮੈਂ ਦਵਾਈ ਦਵਾ ਲਿਆਉਂਗੀ।
ਅੱਛਾ ਅੱਛਾ।
ਫਿਰ ਵੀ ਹੈ ਤਾਂ ਜੀ ਨਿਆਣਾ ਹੀ ਆ, ਤੁਹਾਨੂੰ ਵੀ ਪਤਾ।
ਚਲੋ, ਉਹ ਤਾਂ ਹੈ।
ਸੌਖਾ ਹੀ ਨਹੀਂ ਪਿਆ, ਘਰ ਤੋਂ ਦੂਰ ਰਹਿਣਾ ਵਿਚਾਰਾ।
ਹੂੰ ਹੂੰ।
ਕਹੀ ਜਾਂਦਾ ਦੀਦੀ ਮੈਂ ਦੋ ਤਿੰਨ ਸਾਲ ਲਾ ਕੇ ਆਉਣੇ, ਦੋ ਤਿੰਨ ਸਾਲ ਲਾ ਕੇ, ਮੂੰਹ ਇੰਨਾ ਕੁ ਹੋਇਆ ਪਿਆ ਜੀ ਉਹਦਾ। ਟੱਬਰ ਦਾ ਟੱਬਰ ਹੀ ਆ ਜੀ।
ਉਹ ਟੱਬਰ ਤਾਂ ਫਿਰ ਟੱਬਰ ਹੀ ਆ। ਹੁਣ ਆਏ ਆ ਵੀ ਉਹ ਕੰਮ ਉੱਥੇ ਕਰਨਾ ਪੈਂਦਾ, ਕਿਆ ਪਤਾ ਕਿੰਨਾ ਕੁ ਕੰਮ ਆ। ਹੁਣ ਸਾਨੂੰ ਥੋੜ੍ਹੀ ਪਤਾ ਜਿਹੜੀ ਕ-
ਫਿਰ ਵੀ ਮੇਰੀ ਗੱਲ ਸੁਣੋ, ਮੈਂ ਮੰਨਦੀ ਤੁਹਾਡੀ ਗੱਲ, ਫਿਰ ਵੀ ਹੈਗੀ ਤਾਂ ਉਹਦੀ ਨਿਆਣੀ ਮੱਤ ਆ।
ਨਹੀਂ ਨਹੀਂ, ਉਹ ਤਾਂ ਹੈਗਾ, ਪਰ ਹੁਣ ਜਿਹੜੀ ਕੰਪਨੀ 'ਚ ਗਿਆ ਵਾ, ਕਿਆ ਪਤਾ ਕੰਮ ਕਿੰਨਾ ਕੁ ਲੈਂਦੇ ਹੋਣ।
ਹਾਂ ਹਾਂ, ਇਹ ਵੀ ਗੱਲ ਆ।
ਹਾਂ, ਕੰਮ ਦਾ ਵੀ ਜ਼ੋਰ ਬਹੁਤ ਹੋ ਜਾਂਦਾ ਕਈ ਵਾਰ, ਕੰਪਨੀਆਂ ਕੰਮ ਬਹੁਤ ਲੈਂਦੀਆਂ ਕਈ।
ਬਹੁਤ।
ਹੂੰ।
ਚਲ ਕੋਈ ਨੀ, ਮਹਾਰਾਜ ਆਪੇ ਦੇਖੂਗਾ।
ਹੁਣ ਕਿੱਦਾਂ, ਠੀਕ ਲੱਗਦਾ ਕੁਛ?
ਮੈਨੂੰ ਥੋੜਾ ਜਿਹਾ ਫਰਕ ਹੈਗਾ, ਜਦ ਉਹਨੇ ਗੋਲੀ ਦਿੱਤੀ, ਪਾਣੀ ਦੇ ਦਿੱਤਾ, ਥੋੜਾ ਜਿਹਾ ਮੇਰਾ ਸਰੀਰ ਕੰਬਣ ਤੋਂ ਹਟ ਗਿਆ।
ਹੂੰ
ਨਹੀਂ ਤਾਂ ਜੀ ਅੱਖਾਂ ਮੂਹਰੇ ਹਨੇਰਾ, ਧੜਕਣ ਤੇਜ਼, ਸਿਰ ਪਰ ਵਜਨ, ਖੜਨਾ ਹੋਵੇ।
ਹੂੰ ਹੂੰ। ਹੂੰ।
ਹੁਣ ਥੋੜਾ ਜਿਹਾ ਫਰਕ ਲੱਗਦਾ। ਹੁਣ ਆ ਜਾਵੇ ਡਾਕਟਰ, ਇੱਕ ਵਾਰੀ ਦਿਖਾ ਕੇ ਫਿਰ ਆਪਾਂ ਚੱਲਦੇ ਆਂ।
ਠੀਕ ਆ, ਠੀਕ ਆ।
ਘਰ ਜਾ ਕੇ ਹੀ ਸਾਹ ਹੋਣਾ।
ਉਹ ਤਾਂ ਭਲਾ ਹੈਗਾ ਹੀ ਆ।
ਹੂੰ।
ਬੀਜੀ ਆ ਮੈਂ, ਮੇਰਾ ਬੀਜੀ ਆ। ਲੈ, ਤੂੰ ਨਾ ਪਾਰੀ ਕਰ, ਮੇਰਾ ਬੀਜੀ ਆ। ਤੂੰ ਨਾ ਕਰੀ ਪਾਪਾ, ਮੇਰਾ ਬੀਜੀ ਆ। ਹਾਜਾ ਤੂੰ ਮੇਰਾ ਬੀਜੀ, ਲੈ ਮੇਰਾ ਬੀਜੀ ਆ।
ਮੇਰੀ ਤਾਂ ਪਤਾ ਕਿਉਂ ਨਹੀਂ।
ਕਿਨਾ ਤੇਰੀ ਚੱਪਲਾਂ ਉੱਥੇ, ਮੇਰੀਆਂ ਚੱਪਲਾਂ ਹੈ। ਉਹ ਮੱਟੂ ਆ ਦੇ, ਮੈਂ ਲੱਗਿਆ ਪਾਰੀ ਕਰਨ ਬੀਜੀ ਦੇ। ਮੈਂ ਕੱਲ ਮਾ ਪਾਰੀ ਕੱਲ ਮਾ ਹੈ। ਓਏ, ਕਿਹਦਾ ਬੀਜੀ? ਮੇਰਾ ਬੀਜੀ। ਏ ਏ ਏ, ਲੈ ਲੈ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਚਾਚੀ ਜੀ,
ਇੱਧਰ ਇੱਥੇ ਖੜ ਕੇ ਬੁਲਾ। ਇੱਕ ਤਾਂ ਖੜਦੀ ਨਹੀਂ ਹੈ। ਲੱਡੂ ਨੂੰ ਮਿਲੋ ਜੀ ਸਾਡੇ ਨੂੰ, ਲੱਡੂ ਨੂੰ ਬੁਲਾਓ ਜੀ। ਸਤਿ ਸ੍ਰੀ ਅਕਾਲ ਹੈ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਤਾਂ ਪੁੱਤ ਅੱਜ।
ਚਾਚੇ ਦੀ ਤਾਨਾ ਨੂੰ,
ਹਾਂ, ਹੱਥ ਜੋੜ ਕੇ, ਓਏ ਹੱਥ ਜੋੜ ਕੇ।
ਚਾਚੀ ਦੀ ਤਾਨਾ ਨੂੰ।
ਪੱਪ ਆਏ ਇੱਕ ਹੋ ਕਰ ਦੇ, ਮੇਰੇ ਕਰੂੰਗੀ। ਆਏ ਆਏ, ਛਾਊ ਕੁੱਤਾ ਸਾਡਾ ਇਹ, ਛਾਊ ਕੁੱਤਾ ਇਹ। ਇਹ ਗੰਦਾ ਬੱਚਾ ਵੀ ਹੈ, ਇਹ ਗੰਦਾ ਬੱਚਾ ਤੂੰ ਹੈ। ਕਹਿੰਦੀ ਹਾਂ। ਲੱਡੂ ਜਿਹਾ ਹਾਂ ਭਾਈ ਜੈਸਮੀਨ, ਠੀਕ ਆ ਹੁਣ?
ਉਹ ਆਰਾਮ ਤਾਂ ਹੈਗਾ ਹੈ, ਪਰ ਖੰਘ ਨਾਲ ਸਾਰਾ ਢਿੱਡ ਹਿੱਲੀ ਜਾਂਦਾ ਯਾਰ, ਦੁਖਦਾ।
ਹੂੰ।
ਕਿਆ ਕਰਾਂ, ਸਮਝ ਨਹੀਂ ਆਉਂਦੀ।
ਚੱਲ ਕੋਈ ਨਾ।
ਗਲ ਵੀ ਇਹਦੀ ਛਾਤੀ ਜੀ ਵੀ ਰੁਕੀ ਪਈ ਆ।
ਹੂੰ।
ਗਲ ਜਿਹਾ ਵੀ ਰੁਕਿਆ ਪਿਆ, ਛਾਤੀ ਜਾਮ ਹੋਈ ਪਈ ਇਹਦੀ ਖੰਘ ਨਾਲ।
ਚੱਲ ਕੋਈ ਨਾ, ਹੋ ਜਾ।
ਉਹਦੇ ਕਰਕੇ ਤੇ ਢਿੱਡ ਦੁਖੀ ਜਾਂਦਾ।
ਦਵਾਈ ਬਦਲ ਕੇ ਦਿੱਤੀ ਉਹਨੇ, ਕਿਆ ਕਰਿਆ?
ਹਾਂ।
ਉਹੀ ਦਿੱਤੀ।
ਦਵਾਈ ਤਾਂ ਉਹਨੇ ਚੇਂਜ ਕਰਤੀ। ਇੱਧਰ ਪਾਪਾ ਜੀ ਨੇ ਭਾਈ ਸਾਂਭੀ ਹੋਈ ਆ ਡਿਊਟੀ ਆਪਣੀ।
ਹੋਰ।
ਹੈ ਪਾਪਾ ਜੀ?
ਡਿਊਟੀ ਲੱਗੀ ਵੀ ਭਾਈ।
ਡਿਊਟੀ ਸਖਤ।
ਹਾਂ।
ਹਾਂ।
ਪੰਜ ਚਾਰ ਸਾਲ ਜਦ ਤੱਕ ਕਹਿੰਦੇ ਇਹਨਾਂ ਪਰ ਲੱਗਣੀ ਤਾਂ ਪਾਲਣਾ ਇਹਨਾਂ ਨੂੰ।
ਹਾਂ।
ਪੰਜ ਚਾਰ ਸਾਲ ਰੇੜੀ ਫੜਨੀ ਪੈਣੀ।
ਜਦ ਜਦ ਨਿਆਣਾ ਜਦ ਨਿਆਣਾ ਵਾ ਭਾਈ ਤੁਰਨ ਲੱਗ ਜਾਂਦਾ, ਫੇਰ ਸਗੋਂ ਜ਼ਿਆਦਾ ਰਾਖੀ ਹੋ ਜਾਂਦੀ ਹੈ ਨਾ।
ਹਾਂ।
ਜਦ ਨੂਰ ਦੇਖ ਲਓ ਮੰਜੇ ਫਿਰਤੀ ਫੇਤਾ ਉਹਦੀ, ਹੁਣ ਘੜੀ ਮਾਈ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੀ ਆ, ਜਦੇ ਲੱਭੋ ਕਿੱਥੇ ਗਈ।
ਹੋਰ ਕਦੇ ਆਓ ਖੁੰਝਾ, ਕਦੇ ਆਓ ਖੁੰਝਾ, ਦੇਖੀ ਜਾਓ।
ਆਏ ਹੁੰਦਾ ਫਿਰ ਆਏ ਹੁੰਦਾ ਵੀ ਕਿਤੇ ਡੰਗਰਾਂ ਵੱਲ ਨਾ ਚਲ ਗਈ ਹੋਵੇ।
ਹੋਰ।
ਡੰਗਰ ਹੁਣ ਪਾਣੀ ਧਾਣੀ ਪਿਲਾਉਂਦੇ, ਡੰਗਰ ਕਈ ਵਾਰ ਖੁੱਲਾ ਛੱਡਿਆ ਵਾ ਹੁੰਦਾ, ਡਰ ਲੱਗਦਾ।
ਪੰਜ ਸਾਲ ਗਾਲੇ ਤਾਂ ਇੱਕ ਲਾਲ ਪਾਲੇ।
ਡੰਗਰਾਂ ਵੱਲ ਗਈ ਦਾ ਤਾਂ ਪਤਾ ਲੱਗ ਡੰਗਰਾਂ ਵੱਲ ਗਈ ਦਾ ਤਾਂ ਪਤਾ ਲੱਗ ਜਾਂਦਾ, ਫਿਰ ਪਾਪਾ ਪਾਪਾ ਹੋਈ ਜਾਂਦੀ ਨਾ ਉੱਥੇ।
ਹਾਂ। ਹਾਂ, ਅੰਦਰ ਗਈ ਵੀ ਤਾਂ ਨਹੀਂ ਪਤਾ ਲੱਗਦਾ ਜਦ ਅੰਦਰ
ਪਾਪਾ।
ਅੰਦਰ ਤਾਂ ਖੁੰਝੇ ਨਾਲ ਬਹਿ ਕੇ ਫਿਰ ਮਿੱਟੀਆਂ ਖਾਈ ਜਾਂਦੀ।
ਅੰਦਰ ਗਈ ਬਾਜ ਨਹੀਂ ਦਿੰਦੀ ਅੰਦਰ ਤਾਂ ਇਹ।
ਜਦ ਅੰਦਰ ਚੱਲ ਜਾਂਦੀ ਆ ਨਾ ਜੀ ਇਹ,
ਫਿਰ ਸਫੈਦੀ
ਫੇਰ ਨਹੀਂ ਬਾਜ
ਤੁਹਾਨੂੰ ਨੂਰ ਦਾ ਰਾਜ ਦੱਸੀਏ।
ਐ ਦਾਉ ਮਾਰਦੀ ਆ।
ਫੇਰ ਇਹ ਕਿਆ ਕਰਦੀ ਨਾ, ਇੱਕ ਪਰਦੇ ਕੋਲ ਬੈਠ ਕੇ ਉਹਦੇ ਪਿੱਛੇ ਉੱਥੇ,
ਕੰਧਾਂ ਦੀਆਂ ਸਫੈਦੀ ਉਤਾਰ ਉਤਾਰ ਕੇ ਖਾਈ ਜਾਂਦੀ।
ਬਾਜ ਵੀ ਨਹੀਂ ਦੇਣੀ, ਚਾਹੇ ਕੋਲ ਬੈਠੀ ਰਵੇ, ਸਗੋਂ
ਹਾਂ,
ਤਾਂ ਬੋਲਣਾ ਹੀ ਨਹੀਂ।
ਸਾਹ ਵੀ ਨਹੀਂ ਲੈਂਦੀ ਵੀ ਹਾਂ ਮੇਰੇ ਪਾਪਾ।
ਉੱਥੇ ਤਾਂ ਫੇਰ ਸਾਹ ਵੀ ਬਹੁਤ ਔਖਾ ਲੈਂਦੀ ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ ਮੈਂ ਕਿੱਥੇ ਬੈਠੀ ਆ।
ਹਾਂ।
ਫੇਰ ਸਫੈਦੀ ਦੇ ਕਲੀ ਜੀ ਤਾਰ ਤਾਰ ਕੇ ਖਾਈ ਜਾਂਦੀ।
ਚੱਲ ਕੋਈ ਨੀ।
ਉਰੇ ਆ ਉਹਦੇ, ਉਹਨੂੰ ਆਏ ਵੀ ਮੇਰੀਆਂ ਗੱਲਾਂ ਕਰਦੇ। ਨੂਰੂ,
ਨੂਰ ਹੈ ਨਾ ਬਹੁਤ ਗੰਦੀ ਆ।
ਇਹੀ ਮਛਲੀ ਹੋਈ ਪਈ, ਇਹਨੂੰ ਪਤਾ ਲੱਗਦਾ ਸਾਰਾ
ਉਹ ਨੂਰੇ।
ਇੱਕ ਇੱਕ ਮਿੰਟ, ਨੂਰ ਹੈ ਜੀ ਜਿਹੜੀ ਬਹੁਤ ਗੰਦੀ ਹੋ ਗਈ,
ਕਿਆ ਕਰਨ ਨੂੰ।
ਹਾਂ,
ਬਹੁਤ ਤਿਲਤਾ ਕਰਦੀ ਅੱਜ ਕੱਲ ਨੂਰ।
ਆਓ ਜੀ।
ਲੱਡੂ ਐ ਲੱਡੂ ਸਾਡਾ, ਭੱਜ ਲੋ।
ਹਾਂ, ਚਲੋ ਜੀ, ਚਲੋ ਜੀ।
ਮੇਰਾ ਹਿੱਲਾ, ਮੇਰਾ ਹੀਲਾ।
ਹੈਂ, ਤੇਰਾ ਹੀਲਾ ਹੁਣ ਦ-
ਖੰਘ ਖੰਘ ਰਹਿ ਗਈ ਬਹੁਤ ਜ਼ਿਆਦਾ।
ਬਾ ਪੰਜ ਚਾਰ ਮਸੰਮੀਆਂ ਖਿਲਾਵੇ ਇਹਨੂੰ ਚੀਰ ਕਾ,
ਹਾਂ
ਹਾਏ ਹਾਏ, ਹੋਰ ਜਾ, ਹੋਰ ਜਾ ਹੋ ਜਾਣੀ ਜਮਾ ਹੀ
ਸਾਰੀ ਠੀਕ ਹੋ ਜਾਣੀ। ਗਲਾ ਸਾਫ, ਗਲਾ ਸਾਫ, ਲੂਣ ਲਾ ਕਾ।
ਹਾਂ, ਮਸੰਮੀ ਗੱਲ ਹੋ ਜੂਗੀ ਪਾਪਾ ਜੀ ਸੈੱਟ।
ਜਮਾ ਹੀ ਤੋੜ ਦੇਣੀ,
ਹੂੰ।
ਇਹ
ਹਾਂ
ਕੱਟੀ ਆਉਂਦੀ ਆ ਉਹ।
ਉਹ ਖੱਟੀਆਂ ਨਾ ਤਾਂ ਹੀ ਤਾਂ ਗਲਾ ਸਾਫ ਕਰਨਾ।
ਹਾਂ
ਬਸ।
ਹੋਰ
ਬਾਈ ਮੈਨੂੰ ਤਾਂ ਹੁਣ ਪਤਾ ਨਹੀਂ ਖੱਟੀ ਮਸੰਮੀ ਗੱਲ ਗਲਾ ਸਾਫ਼ ਹੋ ਜਾਂਦਾ।
ਨਹੀਂ ਦੱਸਦੇ ਡਾਕਟਰ,
ਹਾਂ, ਅੱਛਾ ਜੀ।
ਪਾਪਾ ਜੀ ਇਉਂ ਕਹਿੰਦੇ ਆ,
ਕਹਿੰਦੇ ਲੂਣ ਲੂਣ ਲਾ ਕੇ ਮਸੰਮੀ ਚੱਟਾ ਕਹਿੰਦੇ।
ਹਾਂ,
ਹਾਂ,
ਉਈਓ ਕਹਿੰਦੇ
ਅੱਛਾ ਜੀ,
ਤਾਂ ਕਹਿੰਦੇ ਉਈਓ ਕਹਿੰਦੇ ਆ।
ਪਾਪਾ ਜੀ।
ਪੱਕੀ ਗੱਲ ਹੈ ਜੀ?
ਉਹ ਚੋਰ ਮੰਗੋ ਬੋਲੂਗੀ।
ਹਾਂ,
ਕਾਹਦੇ ਵਾਂਗੂ?
ਚੋਰ ਨੂੰ
ਕੋਇਲ ਮੈਂ।
ਕੋਇਲ ਵਾਂਗੂ।
ਕਾਂ ਵਾਂਗੂ ਕਹਿਣਾ ਕੋਇਲ ਤਾਂ ਮਿੱਠਾ ਬੋਲ।
ਉਹ ਕਾਂ ਦੀ ਮਾਸੀ ਮੰਗੋ,
ਹਾਂ,
ਕੋਇਲ ਪਾਣੀ।
ਕਾਂ ਦੀ ਮਾਸੀ ਮੰਗੋ।
ਕੌਣ ਦੀ ਮਾਸੀ ਹੁੰਦੀ ਕੋਇਲ?
ਹਾਂ, ਹੋਰ
ਅੱਛਾ, ਠੀਕ ਆ ਠੀਕ ਆ।
ਮੈਂ ਤਾਂ ਜਾਵੇਂ ਹੁਣ
ਤੇਲ ਮੰਗੋ ਬੋਲੂ।
ਨਹੀਂ,
ਦੁੱਧ ਪੀਣ ਦਾ ਕਿਆ ਬੰਦੇ ਦੇਖ ਲਓ।
ਉਹ ਚ ਪੱਤੀ ਵਗੈਰਾ ਪਾ ਕੇ ਪੀਵੇ ਨਾ ਦੁੱਧ ਉਹ।
ਦੁੱਧ ਮੈਂ ਪੱਤੀ ਪਾ ਫਿਰ ਆਦਾ ਕੋ।
ਖੁਦ ਆਈ ਵਾਲਾ ਹੁੰਦਾ ਨਾ ਉਹ ਆਦਾ ਵੀ ਨਹੀਂ ਖਾ ਸਕਦੇ ਠੰਡਾ ਚ ਤਾਂ ਫਿਰ ਵੀ ਚਲੋ ਮਾੜਾ ਮੋਟਾ ਲੈ ਸਕਦੇ ਤੇ
ਦੁੱਧ ਬਣਾਉਣਾ।
ਹਾਂ,
ਹੁਣ ਤਾਂ ਉਹ ਮਰਨ ਚੱਕ ਹੋਈ ਜਾਣਾ।
ਮਨਕੀਰਤ ਤਾਂ ਕਿੱਥੇ ਆ ਦੂਆ?
ਕੋਈ ਨਾ, ਚੱਲ ਹੋ ਜਾਣਾ।
ਕਰੇ ਕਿਆ ਬੰਦਾ?
ਮਿਲੋ ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੋਰ ਮੰਮੀ ਠੀਕ ਆ?
ਮੈਂ ਆਪਣਾ ਹੀਲਾ ਕਰਦੀ ਹਾਂ
ਮੰਮੀ ਵੀ ਬਾਈ ਲੈ ਦੇ ਲੈ ਦੇ ਬੰਦਿਆਂ ਦੀ, ਦੇਖ ਲਓ ਦੋ ਬੰਦਿਆਂ ਨੇ ਸਾਰਿਆਂ ਦੀ ਡਿਊਟੀ ਲਾਈ ਵੀ ਹੈ।
ਦੁੱਧ ਮੈਂ ਪਏ ਨਹੀਂ
ਇੱਧਰ ਪਾਪਾ ਜੀ ਉੱਧਰ ਘਮਾਉਣ ਲੱਗੇ ਹੋਏ ਆ, ਇੱਧਰ ਮੰਮੀ ਭਾਈ ਦੁੱਧ ਲੱਗੀ ਵੀ ਆ ਉਹ ਕਰਨ, ਇੱਧਰ ਕੱਪੜੇ ਤੈਅ ਹੋ ਲਾ ਹੋ ਰਹੇ ਆ ਵਿੱਚੇ ਨਿਆਣਿਆਂ ਦੇ।
ਭਾਈ, ਹੁਣ ਜ਼ਰੂਰੀ ਆ ਜੀ। ਹੋਰ
ਦੇਖ ਲਓ ਦੋ,
ਸਾਰਾ ਕੁਛ, ਸਾਰੇ ਆਪਣੀ ਆਪਣੀ ਡਿਊਟੀ।
ਮੈਂ ਆਪਣਾ ਜ਼ੁਕਾਮ ਭੁਗਤਾ ਰਹੀ ਹਾਂ।
ਹਾਂ, ਦੋ ਨਿਆਣਿਆਂ ਨੇ ਸਾਰੇ ਅਲਝਾਏ ਪਏ।
ਹੋਰ
ਸਾਰਾ ਟੱਬਰ ਕੰਮੇ ਲਾਇਆ ਪਿਆ।
ਚੱਲ ਭਾਈ,
ਸਾਰਾ ਟੱਬਰ ਕੰਮ ਲਾਇਆ ਵਾ।
ਹਾਂ ਬਿਲਕੁਲ, ਹਾਂ ਇਹ ਵੀ ਗੱਲ ਆ।
ਨਿਆਣੇ ਕਰਮਾਂ ਨਾਲੇ ਮਿਲਦੇ ਆ ਬਾਈ।
ਇਹ ਕਿਤੇ ਦਾਤ ਧਰੀ ਪਈ ਆ
ਹਾਂ, ਇਹਨਾਂ
ਹਾਂ
ਕਰਮਾਂ ਦੇ ਲਾ।
ਦੁਨੀਆ ਤਰਸਦੀ ਆ,
ਬਿਲਕੁਲ ਸਹੀ ਗੱਲ।
ਹਾਂਜੀ।
ਸਾਨੂੰ ਕੋਈ ਔਖੀ ਨਹੀਂ ਹੈਗੀ।
ਹਜੇ ਉਹ ਕਹਿੰਦੇ ਨੀ, ਇੱਕ ਨਾ ਮੈਂ ਉਹ ਦੇਖੀ ਦੀ ਵੀਡੀਓ, ਕੋਈ ਨਾ ਬੰਦਾ ਮੰਨ ਲਓ ਸਾਈਕਲ ਪਰ, ਜਿੱਦਾਂ ਪਾਪਾ ਜੀ ਨੂਰ ਵਾਸਤੇ ਉਹ ਲੈ ਕੇ ਆਏ ਤੇ ਤਿੰਨ ਟਾਇਰਾਂ ਵਾਲੀ ਛੋਟੀ ਜਿਹੀ ਸਾਈਕਲ ਹੀ ਹਨਾ, ਉਹ ਲਈ ਜਾਵੇ ਬੰਦਾ ਇੱਕ, ਉਹਦੇ ਕੋਲ ਚੰਗਾ ਪੈਸਾ ਬੰਦੇ ਕੋਲ ਹਨਾ, ਰੁੱਕ ਕੇ ਕਹਿੰਦਾ ਯਾਰ, ਕਹਿੰਦਾ ਬਾਈ ਯਾਰ ਇਹ ਦਾਤ ਨਾ, ਕਹਿੰਦਾ ਬਾਈ ਤੈਨੂੰ ਬਹੁਤ ਕਰਮਾਂ ਨਾਲ ਮਿਲੀ ਆ।
ਹਾਂ ਹਾਂ
ਹੈ ਚੱਲ ਚਾਹੇ ਬੰਦਾ, ਚੱਲ ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜਾ ਸਾਈਕਲ 'ਤੇ ਜਾਂਦਾ ਗਰੀਬੇ ਹੁੰਦਾ ਹਨਾ, ਚਾਹੇ ਬੰਦੇ ਕੋਲ ਚਾਹੇ ਵਿੱਚ ਹੈ ਵੀ ਬਾਈ ਗਰੀਬ ਹਨਾ, ਸਾਰੇ ਸਾਰੇ ਵੀ ਨਹੀਂ ਚਲੋ ਗਰੀਬ ਹੈਗੇ ਵੀ ਆ ਗਰੀਬ।
ਹਾਂ, ਹੋਰ ਹੈਗੇ ਵੀ ਹੈ।
ਉਹ ਕਹਿੰਦਾ ਵੀ ਬਾਈ ਚੱਲ ਪੈਸਾ ਚਾਹੇ ਤੈਨੂੰ ਮਾਲਕ ਨੇ ਘੱਟ ਦਿੱਤਾ, ਕਹਿੰਦਾ ਪਰ ਜਿਹੜੀ ਚੀਜ਼ ਤੂੰ ਹਾਂ ਲੈ ਚੱਲਿਆ ਨਾ ਘਰ ਨੂੰ, ਵੀ ਇਹ ਬਹੁਤ ਕਰਮਾਂ ਨਾਲ ਮਿਲਦੀ।
ਕੋਈ ਕੋਈ ਉਹ ਚੱਕਦਾ।
ਹਾਂ, ਕਹਿੰਦਾ ਵੀ ਮੇਰੇ ਕੋਲ ਕਹਿੰਦਾ ਗੱਡੀ ਹੈਗੀ, ਚੰਗਾ ਬੰਦਾ ਚੰਗਾ ਤਾਂ ਤਕੜਾ, ਕਹਿੰਦਾ ਮੇਰੇ ਕੋਲ ਆਹ ਗੱਡੀ ਹੈਗੀ, ਕਹਿੰਦਾ ਪਰ ਮੇਰੇ ਘਰ ਹਾਂ ਗੱਡੀ ਨਹੀਂ ਹੈਗੀ ਜਿਹੜੀ ਤੇਰੇ ਕੋਲ ਆ
ਹਾਂ,
ਹਾਂ, ਵੀ ਔਲਾਦ ਨਹੀਂ ਹੈਗੀ, ਔਲਾਦ ਨਹੀਂ ਹੈਗੀ।
ਛੋਟੀ। ਹਾਂ ਵੀ ਔਲਾਦ ਨਹੀਂ ਹੈਗੀ। ਹਾਂ
ਉਹਦਾ ਉਹਦਾ ਮਨ ਨੂੰ ਧੱਕਾ ਜਿਹਾ ਲੱਗਿਆ।
ਔਲਾਦ ਹੋਊਗੀ ਤਾਂ ਗੱਡੀ ਲੈ ਕੇ ਜਾਂਦਾ ਅਗਲਾ, ਸਾਈਕਲ ਹੀ ਲੈ ਕੇ ਜਾਂਦਾ।
ਤਾਂ ਹਾਂ
ਕਿਉਂਕਿ ਉਹ ਗੱਡੀਆਂ ਤਾਂ ਸਭ ਨੂੰ ਮਿਲਦੀਆਂ, ਇਹ ਗੱਡੀਆਂ ਕਰਮਾਂ ਵਾਲਿਆਂ ਨੂੰ
ਹਾਂ, ਇਹ ਕਰਮਾਂ
ਇਹ
ਮਿਲਦੀਆਂ।
ਵਾਲੇ ਨੂੰ ਮਿਲਦੀ ਆ ਭਾਈ।
ਗੱਡੀਆਂ ਕਰਮਾਂ ਵਾਲਿਆਂ ਨੂੰ ਮਿਲਦੀਆਂ ਆ, ਕਹਿਣ ਦਾ ਉਹਦਾ ਮਤਲਬ ਤਾਂ ਬਾਈ ਦਾ
ਹਾਂ, ਅਗਲਾ
ਵੀ ਆਹ ਨਹੀਂ ਹੈਗੀ ਸਾਡੇ ਭਾਈ, ਸਾਨੂੰ ਤਾਂ
ਤੇ ਹਾਂ
ਅਗਲਾ ਕਹਿੰਦਾ ਜੇ ਗਰੀਬੀ ਹੈ ਤਾਂ ਕਿਆ ਹੋ ਗਿਆ, ਕਹਿੰਦੇ
ਰੌਣਕ ਹੋ ਗਈ ਭਾਈ।
ਹਾਂ ਅਮੀਰੀ ਵੀ ਲਿਆਉਂਗਾ, ਗੱਲ ਤਾਂ ਆਹੀ।
ਰੱਬ ਅਮੀਰੀ ਵੀ ਲਿਆਊਗਾ। ਹਾਂ,
ਹੂੰ
ਜਣੀ ਇਹ ਵੀ ਪਰਮਾਤਮਾ ਬਸ ਇਹਦਾ ਬੰਦਾ ਭੁੱਖਾ ਏ, ਜ਼ਿਆਦਾ
ਖੜ ਜਾ ਬੱਚਾ,
ਬਸ ਬਸ।
ਸਭ ਕੁਝ ਦੇ ਦਿੰਦਾ ਪਰਮਾਤਮਾ।
ਕਹਾ ਜ਼ਿਆਦਾ ਬਾਰੇ।
ਹਾਂ
ਸੌ ਗੱਲ ਦੀ
ਇਹ ਚੀਜ਼ ਦੀ ਫਿਟਨ ਨਾ ਪੂਰੀ ਹੋਵੇ ਤਾਂ ਬੰਦੇ ਦਾ ਕੋਲ ਕੁਝ ਵੀ ਨਹੀਂ ਹੈ,
ਹਾਂ
ਸੌ
ਜੇ ਇਹ ਚੀਜ਼ ਨਹੀਂ ਹੁੰਦੀ।
ਬਿਲਕੁਲ।
ਸੌ ਗੱਲ ਦੀ ਇੱਕ ਗੱਲ ਕਹਿੰਦੇ, ਜਦ ਰੱਬ ਦੀ ਹੋਣੀ ਵੇਰ ਵਕਤ ਸਾਡਾ ਵੀ ਆ ਜਾਣਾ।
ਹਾਂ, ਹੌਲੀ ਹੌਲੀ ਮਹਾਰਾਜ ਸਭ ਕੁਝ ਦਿੰਦਾ, ਨਹੀਂ ਤੇ ਫਲ
ਹਾਂ ਨਹੀਂ ਚਲੋ ਇਹ ਬਾਈ ਰੱਬ ਦੀਆਂ ਦਾਤਾਂ। ਹਾਂਜੀ ਸੁਣ ਲਈ ਪੁੱਤ ਤੇਰੀ ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਬੁਲਾ ਦੇ ਚੱਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਸਾਤਾ ਨਿਆਣੇ ਉਹ ਚ ਜਾਂਦੇ, ਸਾਨੂੰ ਤਾਂ ਉਹ ਹੋ ਜਾਂਦਾ, ਫਿਕਰ ਪੈ ਜਾਂਦਾ।
ਬੁਲਾ ਦੇ ਜਦੋਂ ਅਸੀਂ ਅੱਠ ਭੱਜ ਪੈ ਜਾਂਦੀ।
ਹਾਂ,
ਬੁਲਾ ਦੇ ਸਤਿ ਸ੍ਰੀ ਅਕਾਲ। ਲੈ ਲੈ
ਓਏ ਹੋਏ ਹੋਏ ਹੋਏ, ਲੈ
ਤੂੰ ਠੀਕ ਹੈ?
ਸਾਡੀ ਤਾਂ ਭਾਈ ਰੌਣਕ ਆਏ ਘਰ
ਉਹ ਵੀ ਲਾਪਰੀ ਤੇ ਲਿਆ ਉਹਦੇ ਕੱਪੜੇ।
ਲਾਹੌਰ
ਆਲੇ ਤਾਂ ਇਹਨਾਂ ਦਾ ਰੌਣਕ ਆ।
ਤੇਰੀ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਕਰਨੀ ਉਹਨੂੰ, ਹੋ ਜਾਣ ਦੇ ਛੇ ਕੁ ਮਹੀਨੇ ਦਾ।
ਅਸੀਂ ਇਹਨਾਂ ਦਾ ਕੰਮ ਧੰਦੇ ਮਾ ਉਹਦੇ ਲੈ ਰਹਿੰਦੇ ਨਹੀਂ ਦਿਹਾੜੀ ਲੰਘ ਜਾਂਦੀ।
ਆ ਲਾ ਬਾਈ ਸ਼ਾਂਤਾ ਜੇ ਆ ਦੇਖੀ ਖੰਘ ਹੁੰਦੀ ਵੇ ਲਾ,
ਦੇਖ ਰੀਸਾਂ ਲਾਉਂਦੀ, ਰੀਸਾਂ
ਖੰਘ ਹੁੰਦੀ ਵੇ ਲਾ, ਖੰਘ ਕਿੱਕਣਾ ਖੰਘਦਾ ਚਾਚੂ, ਚਾਚੂ ਕਿੱਕਣਾ ਖੰਘਦਾ।
ਰੀਸਾਂ ਲਾਉਂਦੀ, ਰੀਸਾਂ ਪੂਰੀਆਂ।
ਹਾਂ,
ਕੋਈ ਨਾ ਮਨਕੀਰਤ ਨੂੰ ਹੋ ਜਾਂਦੇ ਛੇ ਮਹੀਨੇ ਦਾ, ਤੈਨੂੰ ਘਰੇ ਘਰ ਨਾ ਲੋਟ ਉਹਨੇ।
ਇਹ ਵਿਚਾਰੇ ਵਾਲ ਪੱਟੇ ਗੰਨੇ ਆ, ਇਹ
ਆ ਦੇ ਆ ਦੇ,
ਆ ਦੇਖੀ, ਆ ਦੇਖੀ,
ਵਾਲ ਪੜਦੇ ਗੰਨੇ।
ਦੇਖ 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 ਦੇਖ,
ਉਹ ਦੇਖੀ, ਨਾਲੇ ਖੰਘ ਆਉਂਦੀ ਨਹੀਂ।
ਆ ਪੱਥਰ ਕਾਹਦੇ ਵਾਸਤੇ ਚੱਕਿਆ ਹੱਥ 'ਚ? ਲੈ ਮੈਨੂੰ ਦੇ ਦੇ, ਲੈ
ਗੇਰ ਦੇ ਪੁੱਤ,
ਵੀਰ ਤੇ ਨਾ ਮਾਰੀ ਕਿਤੇ, ਪਰੇ ਸਿੱਟ, ਪਰੇ ਸਿੱਟ
ਮੈਂ ਤਾਂ ਹੀ ਕਹਿੰਦਾ।
ਗੇਰ ਦੇ।
ਉਹ ਉੱਥੇ ਸਿੱਟ ਕੇ ਆ ਜਾ, ਉਹ ਉੱਥੇ
ਉਹ ਉੱਥੇ ਗੇਰ ਦੇ ਗੱਡੀ ਕੋਲ, ਉਹ ਗੱਡੀ ਕੋਲ ਗੇਰ
ਜਾ ਸਿੱਟਿਆ ਨਾ। ਨਹੀਂ
ਮੈਨੂੰ ਦੇ ਦੇ ਪੱਲਿਆ, ਮੈਨੂੰ ਦੇ
ਦੇ ਰਿਹਾ।
ਦਾਦੀ ਨੂੰ ਦੇ ਦੇ ਪੁੱਤ, ਵੀਰ ਜੀ ਦੇ ਵੱਜੂਗਾ।
ਦੇ ਦੇ ਪੁੱਤ।
ਇਹ ਹੈ ਖੱਬੂ ਜਿਹਾ, ਪਤਾ ਨਹੀਂ ਕਿੱਧਰ ਨੂੰ ਸਿੱਟ ਦੇਣਾ।
ਹੋਰ ਲੈ ਆ ਦੇਖੀ,
ਇਹਦਾ ਕੁਛ ਨਹੀਂ ਪਤਾ, ਮਾਰਨ ਚਾਹੇ ਹੋਰ ਪਾਸੇ ਨੂੰ ਲੱਗੂਗੀ, ਕਿਤੇ ਉੱਧਰ ਵੱਜੇ ਉਹਦੇ।
ਹੋਰ ਘੁਮਾ ਹੱਥ ਐ ਕਰ ਦਿੰਦੀ ਨਾ, ਬਟ ਬੀਟੀ ਮੂਹਰੇ ਆਪਣੇ ਉੱਪਰੇ ਵੱਜਦੀ ਆ ਕੇ ਨਾਲੇ।
ਹਾਂ ਉਹੀ ਤਾਂ ਹੈ,
ਛੱਡ ਮੂਹਰੇ ਨੂੰ ਦਿੰਦੀ ਆ, ਸਿੱਟਦੀ ਪਿੱਛੇ ਨੂੰ।
ਹਾਂ ਉਹੀ ਗੱਲ ਮੈਂ ਕਹਿੰਦਾ।
ਦੇ ਦੇ ਪੁੱਤ, ਮੈਨੂੰ ਦੇ ਦੇ।
ਮਾਰੀ ਭਗਾ ਕੇ ਮਾਰ, ਭਗਾ ਕੇ ਮਾਰ।
ਨਹੀਂ
ਲੈ ਮੈਨੂੰ ਦੇ ਦੇ, ਮੈਂ ਆ ਦੇਖ ਚਾਬੀ ਮੇਰੇ ਕੋਲ, ਮੈਂ ਚੱਲਿਆ ਗੱਡੀ 'ਚ ਫਿਰ।
ਗੱਡੀ ਵੀ ਚੱਲਿਆ ਚਾਚੂ
ਦੇ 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 ਚਾਚੂ ਨੂੰ ਦੇ ਦੇ, ਦੇ ਦੇ ਛੇਤੀ ਦੇ ਕੇ।
ਚੱਲ ਚੱਲੀਏ, ਜਾਣਾ?
ਨਾ ਬੈਠਾ ਬੈਠ ਵਿੱਚ
ਮੈਂ ਨਹੀਂ ਕਹਿੰਦੀ,
ਮਾਂ ਨੇ ਮਾਂ ਨੇ ਮੂੰਹ ਨੂੰ ਦੇ ਕੇ ਕਿਹੜਾ ਕਰਦੀ ਆ।
ਲੈ ਮੈਨੂੰ ਦੇ ਦੇ, ਮੈਂ ਚੱਲਿਆ ਗੱਡੀ 'ਚ। ਲੈ
ਹੁਣ ਇਹਨੂੰ ਸੋਝੀ ਆਉਣ ਲੱਗ ਗਈ।
ਪੂਰੀ ਚੰਟ ਹੋ ਗਈ ਹੁਣ।
ਹੋਰ
ਇੱਕ ਲਾ ਹੀ ਗੱਡੀ ਤੇ ਕਿਹੜਾ ਉਹ ਬੈਂਕ ਗਏ ਵੇ ਸੀਗੇ, ਅਸੀਂ ਨਾਲੇ ਗਈ ਵੀ ਸੀਗੀ।
ਕਿੱਥੇ ਨੂੰ?
ਉਹ ਗਿਆ ਜਾ ਹੀ ਖੈਰਾਬਾਦ ਇਹ।
ਮਾਵੇ ਤਾਂ ਹੀ ਝਾਂਡੀ ਲੈ ਆਈ
ਹੂੰ ਮੇਲਾ ਪਾਪਾ, ਮੇਲਾ ਪਾਪਾ ਦੇ ਨਹੀਂ ਸੀ ਬਣ ਦਿੰਦੀ।
ਤੇ ਹਾਂ ਮੇਲਾ।
ਹਾਂ, ਤੇ ਪਾਪਾ ਨੂੰ ਯਾਦ ਕਰੀ ਜਾਂਦੀ, ਮੇਰਾ ਪਾਪਾ, ਮੇਰਾ ਪਾਪਾ ਕਿੱਥੇ ਆ?
ਹਾਂ
ਰਾਤ ਕਹਿੰਦੀ ਮੇਰਾ ਪਾਪਾ ਕਿੱਥੇ, ਕਿਉਂ ਨਹੀਂ ਆਇਆ? ਪਾਪਾ ਵੀ ਦਸ ਮਿੰਟ ਚ ਆ ਗਿਆ ਕੁੜੀ ਦੀ ਬਾਤ ਸੁਣ ਕੇ।
ਹਾਂ,
ਮੈਂ ਸਾਡੇ ਵਰਗੇ ਪੇ ਫੋਨ ਕਰੀ ਜਾਣ, ਆ ਜੂਗੇ ਆ ਜੂਗੇ।
ਕਦੇ ਵੀ ਨਹੀਂ ਛੇਤੀ ਆਉਂਦਾ।
ਓ ਲੱਡੂ ਇੱਧਰ ਆ, ਸਾਡਾ ਬੰਦਾ ਭਾਈ ਰੌਣਕੀ ਆ,
ਓਏ ਓ ਲੱਡੂ, ਸਾਈਕਲੀ
ਹੋਰ ਮੌਜਾਂ ਕਰਦਾ, ਰੇਹੜੀ 'ਤੇ ਬੈਠਾ
ਰਾਮ ਗਾ।
ਪਰ ਰੇੜੀ ਪਰ ਨਾਮ ਦਾਦੂ ਨੂੰ ਤੈਨੇ ਰੇੜੀ ਬਣਾਈ ਆ।
ਸਾਈਕਲੀ ਪਰ।
ਹਾਂ ਸਹੀ ਗੱਲ ਆ, ਮੌਜਾਂ ਲੜਦਾ ਮੌਜਾਂ।
ਇਹਦੀ ਰੇਹੜੀ ਹੋ ਵਿਚਾਰੇ ਦੀ।
ਮੈਂ ਕਹਿੰਦੀ ਉੱਥੇ ਪਤਾ ਨਹੀਂ ਕਿੰਨੇ ਇੰਨੇ ਦਿਨ ਕਿੱਕਣਾ ਰਿਹਾ ਇਹ।
ਉੱਥੇ ਅਗਲਾ ਚਾਹੇ ਆਰਾਮ ਨਾਲ ਅੰਬ ਦੇ ਪੱਤੇ ਹੇਠਾਂ ਬੈਠਾ ਰਹਿੰਦੇ, ਵੇਖੀ ਬੂਟੇ ਹੇਠਾਂ ਬੈਠਾ ਖੇਲੀ
ਪੁੱਠਾ ਪੁੱਠਾ ਪੁੱਠਾ। ਹੂੰ
ਅੱਛਾ,
ਜਾਂਦਾ ਸੀ ਆਪੇ ਹੀ।
ਉਹ ਫੇਰ ਉੱਥੇ ਆਏ ਆ, ਚੱਲ ਚੱਕਣੇ ਚੁੱਕਣੇ ਵਾਲੇ ਵੀ ਨਾਨਕਿਆਂ ਵੱਲ ਜਦ ਗਏ ਉੱਧਰ ਵੀ ਚੱਕਣੇ ਵਾਲੇ ਹੈਗੇ ਤੇ
ਦਰਖਤ ਦੇ
ਹੋਰ ਨਾਨੀ ਹੈਗੀ ਸੀ,
ਹਨਾ
ਨਾਨੀ, ਨਾਨੀ,
ਨਾਨੀ।
ਨਾਨੀ ਪੜਨਾਨੀ,
ਪੜਨਾਨੀ, ਪੜਨਾਨਾ, ਨਾਨਾ।
ਚੱਕਣੇ ਦਾ ਨਹੀਂ ਇਹਨੂੰ, ਇਹਨਾਂ ਇਹਨਾਂ ਦਰਖਤ ਹੇਠਾਂ ਪਾਏ ਉੱਪਰ ਪੱਤੇ ਪੁੱਤੇ ਹਿੱਲਣੇ, ਉਹੀ ਦੇਖੀ ਜਾਣੇ, ਖੇਲੀ ਜਾਣਾ।
ਹੂੰ
ਹਾਂ
ਨਾਨਾ ਵੀ ਖੇਡ ਲਿਆ ਹੋਣਾ।
ਉਹੀ ਦਰਖਤ ਭਾਲਦਾ ਉਰੇ ਆ ਕੇ ਹੁਣ ਉਹ।
ਨਾਨਾ ਆ ਜਾਂਦੇ ਹੋਣਾ ਸ਼ਾਮ ਨੂੰ ਘਰਾਂ।
ਉਰੇ ਹੁਣ ਦਰਖਤ ਕਿੱਥੇ ਲਾਈਏ?
ਹੋਰ
ਲੱਡੂ।
ਨਾਨ
ਇਹ ਭਾਦਾ ਉਹਦੇ ਦਰਖਤ। ਹੁਣ ਮੈਂ ਕਿਹਾ ਐਂ ਕਰ, ਨਾਨੇ ਨੂੰ ਕਹਦੇ ਆਪਣੇ ਦਰਖਤ ਪੱਟ ਕੇ ਨਾ ਉਰੇ ਲਾ ਕੇ ਜਾਏ।
ਹਾਂ
ਹੁਣ
ਹਾਂ, ਨਾਨੇ ਨੂੰ ਮਿਲਿਆ ਆ ਅਗਲਾ।
ਹਿਲ ਗਿਆ ਇਹ ਉੱਥੇ, ਹੁਣ ਨਾਨੇ ਦੇ ਉੱਤੇ ਰਹਿਣਾ।
ਨਾਨਾ ਤਾਂ ਆਪ ਆਇਆ ਨੀ, ਨਾਨੇ ਨੂੰ ਦੇਖ ਲਾ ਉੱਥੇ ਜਾ ਕੇ ਮਿਲਿਆ ਆ।
ਹੋਰ
ਹਾਂ
ਇਹ ਕਿਸਮਤ ਦਾ ਪੇਜ ਦੀ ਦੀ ਕਿਸਮਤ
ਸਹੀ ਗੱਲ ਆ। ਚਲੋ
ਨੂਰ ਹਜੇ ਵਿਚਾਰੀ ਗਈ ਨਹੀਂ ਆ।
ਆਇਆ ਨੂਰ
ਨੂਰ ਹਜੇ ਵਿਚਾਰੀ ਗਈ ਨਹੀਂ ਆਪਣੇ ਨਾਨਕੇ
ਨਾ ਮੈਨੂੰ ਉਹ ਉਰੇ ਮਿਲੀ,
ਨੂਰ ਗਰਮੀ ਜ਼ਿਆਦਾ ਮਨਾਉਂਦੀ ਹੈ ਨਾ।
ਹੈਂ।
ਨੂਰ ਗਰਮੀ ਜ਼ਿਆਦਾ ਮਨਾਉਂਦੀ ਹੈ ਤਾਂ
ਔਰ ਮਿਲੀ ਤੀ।
ਨੂਰ YouTube ਦੇ ਜ਼ਰੀਏ ਰੋਜ਼ ਤਾਂ ਮਿਲਦੀ ਉਹਨਾਂ ਨੂੰ,
ਪ- ਰਹਿ ਵੀ ਜਾਣਾ।
ਹਾਂ,
ਹਾਂ ਇਹ ਤਾਂ ਹੈ
ਉਹਨਾਂ ਦੇ ਚੋਚਲੇ ਦੇਖਦੇ ਆ ਉਹ।
ਬਿਲਕੁਲ। ਹਾਂ ਜੀ ਨੂਰ ਨੂੰ ਭਾਈ ਦ- ਅਹ ਮਤਲਬ ਦੇਖ ਲੈਂਦੇ ਉਹ ਰੋਜ਼, ਪਰ ਇੱਕ ਗੱਲ ਆ, ਨੂਰ ਨੂੰ ਉੱਥੇ ਜ਼ਿਆਦਾ ਮਿਸ ਕਰਿਆ ਹੋਣਾ ਉਹਨਾਂ ਨੇ।
ਨੂਰ ਆ ਉਰੇ ਆ ਪੁੱਤ।
ਕਹਿੰਦੇ ਮੁੰਡਾ ਛੱਡ ਆਉਣਾ, ਕੁੜੀ ਨੂੰ ਲੈ ਆਉਣਾ ਤਾਂ।
ਹਾਂ, ਇਹਨੂੰ ਕਹਿੰਦਾ ਇਹਨੂੰ ਲਿਆਉਣਾ ਤਾਂ।
ਵੀਡੀਓ ਦੇਖ ਦੇਖ ਕੇ ਜ਼ਿਆਦਾ ਪਿਆਰ ਆ ਜਾਂਦਾ ਨਾ।
ਉਹ ਦੇਖਿਆ ਓਏ ਇਹ ਜ਼ਿਆਦਾ ਉਹ ਲੱਗਦੀ ਨਾ ਮੋਹ- ਇਹਦੀਆਂ ਕਲੋਲਾਂ ਬਹੁਤ ਆ।
ਮੈਂ ਛੱਡਣਾ
ਦੱਸਾਂ ਕਿਆ, ਇਹ ਲੱਗ ਪਈ ਆ ਗੱਲਾਂ ਕਰਨ।
ਗੱਲਾਂ ਕਰਦੀ
ਇਹ ਫੇਰ ਥੋੜਾ ਜਿਹਾ ਨਿਆਣੇ ਇਹੋ ਕਰਦਾ ਨਹੀਂ ਗੱਲਾਂ, ਉਹ
ਹਾਂ ਹਾਂ
ਹਾਂ ਬਈ, ਅਸੀਂ ਗੱਲਾਂ ਸੁਣਨੀਆਂ ਦੀਆਂ।
ਨਿਆਣਾ ਹੈ।
ਕਹਿੰਦੇ ਨੂਰ ਨੂੰ ਲੈ ਆਣਾ ਤਾਂ ਇਹਨੂੰ ਛੱਡ ਆਣਾ ਵਾ ਦੱਸ। ਉਹ ਵਿਚਾਰਾ ਉਹ ਛੋਟਾ ਹੈ, ਉਹਨੂੰ ਇਹ ਨੂਰ ਤਾਂ ਦਾ- ਆਪਣੀ ਦਾਦੀ ਕੋਲ ਪੈਂਦੀ ਸ਼ੁਰੂ ਤੇ ਤਾਂ ਰਹਿ ਗਈ, ਇਹਨੇ ਕਿੱਥੇ ਰਹਿਣਾ ਦਾ ਲੱਡੂ ਨੇ।
ਉਹ ਵੀ ਰੱਜੀ ਕਰ ਕਰ ਰਹਿ ਗਈ।
ਹਾਂ ਉਹ ਤਾਂ ਹੀ ਤਾਂ ਦੀਦੀ ਬੁਲਾਈ ਤੀ ਸਪੈਸ਼ਲ, ਉਹ ਵੀ ਮੁੰਡੇ ਨਾਲ ਖੇਲੀ ਜਾਊਂਗੀ, ਨਹੀਂ ਕਿੱਥੇ ਨੇ ਰਹਿਣਾ ਤਾਂ।
ਹਾਂ ਹਾਂ, ਨਹੀਂ ਨਹੀਂ ਚਾਹੀਦਾ ਰਹਿਣਾ। ਹਾਂ, ਉਹਦਾ ਉਹਦੇ ਕਰਕੇ ਤੇ ਇਹ ਪੰਜ ਚਾਰ ਦਿਨ ਲਾਏ ਹੀ ਨਹੀਂ ਤਾਂ ਮੁਸ਼ਕਲ ਤਾਂ।
ਹਾਂ ਨਹੀਂ ਤਾਂ ਮੁਸ਼ਕਲ ਤਾਂ, ਸਹੀ ਗੱਲ।
ਯਾਦ ਕਰਦੀ ਸੀ ਸ਼ਾਮ ਨੂੰ ਮੈਂ ਮੰਮੀ ਕੋਲ ਜਾਣਾ।
ਲੈ ਮੇਤੇ ਇੱਕ ਦਿਨ ਇਹਨੇ ਚੱਕੀ ਵੀ ਸੁੱਖੀ ਨੇ, ਮੈਂ ਆਇਆ ਦੁੱਧ ਤੇ, ਦੁੱਧ ਤੇ ਆਣ ਕੇ ਮੈਂ ਇਹਨੂੰ ਕਿਹਾ, ਮੈਂ ਕਿਹਾ
ਹੂੰ
ਇੱਕ ਦਿਨ ਪਹਿਲਾਂ ਜਿੱਦਣ ਤੁਸੀਂ ਆਉਣਾ ਉਹ ਤੇ ਇੱਕ ਦਿਨ ਪਹਿਲਾਂ।
ਆਹੋ ਇੱਕ ਦਿਨ ਪਹਿਲਾਂ, ਮੈਂ ਕਿਹਾ ਆ ਜਾ ਪੁੱਤ, ਮੈਂ ਕਿਹਾ ਆ ਜਾ ਮੇਰੇ ਕੋਲ ਆ ਜਾ। ਕਹਿੰਦੀ ਨਾ ਮੈਂ ਨਹੀਂ ਆਣਾ। ਮੈਂ ਕਿਹਾ ਮੈਂ ਫੇਰ ਵੀਰ ਜੀ ਨੂੰ ਚੱਕ ਲੈਣਾ, ਜਿੱਦਾਂ ਅੱਗੇ ਮੂੰਹ ਤੇ ਨਿਕਲ ਜਾਂਦਾ ਵੀ ਮੈਂ ਵੀਰ ਜੀ ਨੂੰ ਚੱਕ ਲੈਣਾ।
ਹਾਂ
ਉਹ ਇਹ ਤਾਂ ਭਾਈ ਦੇ ਯਾਦ ਆ ਗਿਆ ਵੀ ਵੀਰ ਜੀ, ਕਹਿੰਦੀ ਮੇਰਾ ਵੀਰ ਜੀ, ਮੇਰੀ ਮੰਮਾ। ਇਹਨੇ ਜ਼ਰੂਰ ਰੱਟਾ ਲਾਇਆ, ਮੰਮੀ ਮੈਨੂੰ ਕਹੇ, ਕਹਿੰਦੀ ਤੈਂ ਕਾਹਨੂੰ ਯਾਦ ਕਰਾਤਾ। ਉਹ ਮੈਂ ਕਿਹਾ ਮੇਰੇ ਤਾਂ ਹੁਣ ਭੁਲੇਖੇ ਨਾਲ ਮੂੰਹ ਤੇ ਨਿਕਲ ਗਿਆ ਭਾਈ, ਮੈਂ ਕਿਆ ਕਰਾਂ ਹੈਂ।
ਹਾਂ
ਮੈਂ ਕਦੇ ਮੈਂ ਵੱਲ ਨੂੰ ਲਿਜਾਵਾਂ ਇਹਨੂੰ ਚੱਕ ਕੇ, ਮਸੀਂ ਚੁੱਪ ਕਰਾਈ।
ਆ ਮੈਂ
ਇਹਨੇ ਸਵੇਰੇ ਤੇ ਸ਼ਾਮ ਨੂੰ ਜਾਣਾ ਹੀ ਜਾਣਾ ਕਮਰੇ ਚ ਨੂੰ। ਸਵੇਰੇ ਉੱਠ ਕੇ ਇਹਨੇ ਜਾਣਾ ਹੀ ਵੀ ਹਾਂ ਮੈਂ ਮੰਮਾ ਕੋਲ
ਹੋਰ
ਮੈਂ ਤਾਂ ਕਮਰਾ ਜੇ ਮਾਟੀ ਰੋਟੀ ਖਾਂਦਾ ਤਾਂ ਮੈਂ ਤਾਂ ਦਰਵਾਜ਼ੇ ਵੀ ਰੋਕ ਦਿੰਦੀ ਸੀ, ਉਹ ਖਾਂਦਾ ਉਹ ਵੀ ਲਾਉਂਦਾ ਤਾਂ ਦਰਵਾਜ਼ੇ ਵੀ ਰੋਕ ਦਿੰਦਾ ਤਾਂ।
ਜਾਣਾ।
ਕਹਿੰਦਾ ਨੇ ਦੇਖ ਕੇ ਫਿਰ ਇੱਥੇ ਨੂੰ ਆਣਾ, ਮੰਮਾ ਕਿੱਥੇ ਆ, ਪਾਪਾ ਕਿੱਥੇ ਆ।
ਹੂੰ ਹਾਂ ਰਹਿਣ ਲੱਗ ਜੂਗੀ, ਹੌਲੀ ਹੌਲੀ ਰਹਿਣ ਲੱਗ ਜੂਗੀ।
ਆ ਦੇਖ, ਆ ਦੇਖੀ ਕਿੱਥੇ ਰੱਖ ਕੇ ਗਈ ਆ, ਆ ਦੇਖੀ ਕਿੱਥੇ ਰੱਖ ਕੇ ਗਈ ਆ।
ਵਿਕਰੀ ਕਿੱਥੇ ਗਈ ਹੁਣ? ਮਿੱਟੀ ਖਾਂਦੀ ਹੋਣੀ, ਦੇਖੀ ਖੜ ਜਾ ਇੱਕ ਮਿੰਟ, ਕਿੱਥੇ?
ਪਤਾ ਨਹੀਂ ਕਿਆ ਕਰਦੀ ਉਹ ਗੱਡੀ ਚੱਲ ਕੇ ਤਾਂ।
ਇਹਦੇ ਪਿੱਛੇ, ਗੱਡੀ ਦੇ ਪਿੱਛੇ ਬੈਠੀ ਮਿੱਟੀ ਮਿੱਟੀ ਖਾਂਦੀ ਹੋਣੀ ਪੱਕਾ। ਇਹ ਆ ਖੜੀ। ਕਿਆ ਹੋ ਗਿਆ?
ਉਹ ਤੱਤੀ।
ਬੋਲ ਜੇ ਬਾਲ ਗਿਰ ਗਈ। ਉਹ ਪ- ਉਰੇ ਤਾਂ ਹੈ ਹੀ ਨਹੀਂ ਪੁੱਤ ਬਾਲ,
ਆ ਪਈ ਆ।
ਉੜੀ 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 ਉੜੀ।
ਕਿੱਥੇ ਉਹਦੇ?
ਕਿੱਥੇ ਪੁੱਤ?
ਉਹਦੇ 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 ਕਹਿੰਦੀ ਇੱਧਰ ਤੇ ਕੱਢ ਆ ਕੇ
ਆ। ਉਰੇ ਲਿਆ, ਲਿਆ ਮੈਂ ਕੱਢਾਂ, ਲਿਆ ਮੈਂ ਕੱਢਾਂ। ਤੇ ਤੇ ਨਿਕਲਣੀ ਪੁੱਤ, ਉਹ ਤੇ ਤੇ ਨਿਕਲਣੀ, ਉਹ ਤੂੰ ਠਹਿਰ ਜਾ ਪੁੱਤ।
ਮੈਂ ਕੱਢਦੀ ਕਹਿੰਦੀ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਹੈਂ
ਕਰਦੇ ਕਰਦੇ ਕਹਾਂ ਕਰਕੇ।
ਲੱਡੂ ਜਿਹਾ ਤੇ ਤੇਰੀ ਨਿਕਲਣੀ, ਦਾਦੂ ਨੂੰ ਫੜਾ ਦੇ। ਨਿਕਲ ਗਈ, ਉਹ ਆ ਗਈ, ਇੱਧਰ ਆ ਗਈ,
ਆਹ ਰੋ ਗਈ। ਚੱਲ ਅਗਲੀ ਨਾਲੇ ਚੱਕੀ ਫਿਰਦੀ ਆ ਹੁਣ ਡੰਡਾ।
ਚੱਕ ਲੈ।
ਹਾਂ
ਆਦੀ ਕਹਿੰਦੀ ਆਦੀ।
ਚੱਲ ਹੁਣ
ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ। ਆਪੇ ਬਾਏ ਬਾਏ ਲੱਗੀ ਕਰਨ, ਕਹਿੰਦੀ ਬਾਏ Bye bye ਕਰਦੇ ਫੇ।
ਆਪੇ ਬਾਏ ਬਾਏ ਕਰਤਾ। bye bye ਬਾਏ ਕਰਦੇ ਸਭ ਨੂੰ।
ਆ ਰੱਖ ਦੇ।